ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਮੈਂ ਰਾਕੇਸ਼ ਸੈਣੀ ਲੱਕੀ, ਪਿੰਡ ਝਾਖੋ ਲਾਹੜੀ ਤੋਂ ਸਰਪੰਚ। ਮੈਂ ਆਪਣੀ ਤਰਫ ਤੋਂ ਔਰ ਆਪਣੇ ਪਰਿਵਾਰ ਤਰਫ ਤੋਂ ਭੋਆ ਹਲਕੇ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਦ- ਦੀਵਾਲੀ ਤਿਉਹਾਰ ਦੀਆਂ ਸ਼ੁਭਕਾਮਨਾ ਦਿੰਦਾ ਔਰ ਮੈਂ ਭਗਵਾਨ ਸ਼੍ਰੀ ਰਾਮਚੰਦਰ ਜੀ ਅੱਗੇ ਦੁਆ ਕਰਦਾ ਕਿ ਇਹ ਦੀਵਾਲੀ ਦਾ ਤਿਉਹਾਰ, ਵਿਸ਼ਵਕਰਮਾ ਦੇ ਸਾਰਾ ਤਿਉਹਾਰ, ਇਹ ਖੁਸ਼ੀਆਂ ਭਰਾ ਤਿਉਹਾਰ ਸਾਰਿਆਂ ਨੂੰ ਆਵੇ। ਔਰ ਮੈਂ ਚਾਹੁੰਦਾ ਕਿ ਦੀਵਾਲੀ ਦੇ ਉੱਤੇ ਸ- ਵਧੀਆ ਲੋਕ ਤਿਉਹਾਰ ਮਨਾਉਣ ਔਰ ਕੋਈ ਵੀ ਆਪਣੇ ਲੜਾਈ ਝਗੜੇ ਵਾਲਾ ਕੋਈ ਕੰਮ ਨਾ ਹੋਵੇ ਔਰ ਵਧੀਆ ਆਪਣੇ ਪਰਿਵਾਰ ਵਿੱਚ ਮਾਤਾ ਲਕਸ਼ਮੀ ਦੇਵੀ ਦੀ ਪੂਜਾ ਪਾਠ ਕਰਨ ਔਰ ਤਿਉਹਾਰ ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਔਰ ਮੇਰੇ ਤਰਫ ਤੋਂ ਫਿਰ ਮੈਂ ਦੀਵਾਲੀ ਤਿਉਹਾਰ 'ਤੇ ਸਾਰੇ ਦੇਸ਼ ਵਾਸੀ ਨੂੰ, ਭੋਏ ਹਲਕੇ ਵਾਸੀਆਂ ਨੂੰ ਸ਼ੁਭਕਾਮਨਾਵਾਂ ਦਿੰਦਾ ਔਰ ਜੈ ਸ਼੍ਰੀ ਰਾਮ ਕਰਕੇ ਮੈਂ ਇੰਨੇ 'ਚ ਤੁਹਾਡੀ ਵਿਦਾਈ ਲੈਂਦਾ ਜੀ। ਜੈ ਸ਼੍ਰੀ ਰਾਮ।